ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਰੋਜ਼ ਦੀ ਤਰ੍ਹਾਂ ਸ਼੍ਰੀ ਯਾਦਵ ਜੀ ਘਰੋਂ ਆਪਣੇ ਸਾਈਕਲ ਦੇ ਉੱਪਰ ਸਕੂਲ ਜਾਣ ਦੇ ਲਈ ਨਿਕਲੇ। ਉਹ ਬਿਹਾਰ ਦੇ ਇੱਕ ਸਕੂਲ ਦੇ ਵਿੱਚ ਸਹਾਇਕ ਪ੍ਰੋਫੈਸਰ ਸਨ। ਇਹ ਸਕੂਲ ਪਹੁੰਚੇ ਤਾਂ ਸਕੂਲ ਪਹੁੰਚਣ ਸਾਰ ਉੱਥੇ ਵੀ ਇੱਕ ਕੁਰਸੀ ਦੇ ਉੱਪਰ ਇਹ ਬੈਠ ਗਏ ਕਿਉਂਕਿ ਇਹ ਬਹੁਤ ਜ਼ਿਆਦਾ ਥੱਕ ਗਏ ਸਨ। ਇਹਨਾਂ ਦਾ ਸਾਹ ਬਹੁਤ ਜ਼ਿਆਦਾ ਫੁੱਲਿਆ ਹੋਇਆ ਸੀ, ਜਿਸ ਨੂੰ ਦੇਖ ਕੇ ਜਿਹੜੇ ਉੱਥੇ ਸਕੂਲ ਦੇ ਛੋਟੇ ਬੱਚੇ ਸਨ ਉਹਨਾਂ ਨੇ ਇਹਨਾਂ ਨੂੰ ਪਾਣੀ ਦਾ ਗਲਾਸ ਪਿਲਾਇਆ। ਪਰ ਕਾਫੀ ਟਾਈਮ ਬੀਤਣ ਤੋਂ ਬਾਅਦ ਵੀ ਯਾਦਵ ਜੀ ਆਪਣੀ ਕੁਰਸੀ ਤੋਂ ਨਹੀਂ ਹਿੱਲੇ ਤੇ ਹੌਲੀ-ਹੌਲੀ ਕਰਕੇ ਉਹਨਾਂ ਦਾ ਸਾਰਾ ਸਰੀਰ ਠੰਡਾ ਪੈ ਗਿਆ। ਹੀਟ ਵੇਵ ਯਾਨੀ ਕਿ ਲੂ ਲੱਗਣ ਦੇ ਕਾਰਨ ਇਹਨਾਂ ਦੀ ਮੌਤ ਹੋ ਗਈ। ਗਰਮੀ ਦੇ ਮੌਸਮ ਦੇ ਵਿੱਚ ਚੱਲਣ ਵਾਲੀਆਂ ਖੁਸ਼ਕ ਹਵਾਵਾਂ, ਜਿਨ੍ਹਾਂ ਨੂੰ ਆਪਾਂ ਠੇਠ ਪੰਜਾਬੀ ਦੇ ਵਿੱਚ ਲੂ ਕਹਿੰਦੇ ਹਾਂ, ਉਹਨਾਂ ਨੂੰ ਹੀ ਇੰਗਲਿਸ਼ ਦੇ ਵਿੱਚ ਹੀਟ ਵੇਵ ਕਿਹਾ ਜਾਂਦਾ ਹੈ। ਡਾਕਟਰਾਂ ਦੇ ਮੁਤਾਬਕ ਇਹਨਾਂ ਹੀਟ ਵੇਵ ਦਾ ਟੈਂਪਰੇਚਰ ਇੰਨਾ ਜ਼ਿਆਦਾ ਹਾਈ ਹੁੰਦਾ ਹੈ ਜਿਸ ਦੇ ਨਾਲ ਇਨਸਾਨ ਬਿਮਾਰ ਵੀ ਹੋ ਸਕਦਾ ਹੈ, ਇੱਥੋਂ ਤੱਕ ਕਿ ਉਸ ਦੀ ਮੌਤ ਵੀ ਹੋ ਸਕਦੀ ਹੈ। ਇੰਡੀਆ ਦਾ ਨੱਬੇ ਪਰਸੈਂਟ ਹਿੱਸਾ ਹੀਟ ਵੇਵ ਦੀ ਚਪੇਟ ਦੇ ਵਿੱਚ ਆਉਂਦਾ ਹੈ ਤੇ ਇਹ ਸਾਰੇ ਦਾ ਸਾਰਾ ਹੀ ਡੇਂਜਰ ਜ਼ੋਨ ਹੈ। ਪੂਰੇ ਇੰਡੀਆ ਦੇ ਵਿੱਚ ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਤੱਕ ਹੀਟ ਵੇਵ ਦੇ ਨਾਲ ਚੌਵੀ ਹਜ਼ਾਰ ਲੋਕਾਂ ਦੀ ਜਾਨ ਜਾ ਚੁੱਕੀ ਹੈ। ਉੱਤਰ ਪ੍ਰਦੇਸ਼, ਬਿਹਾਰ, ਝਾਰਖੰਡ, ਵੈਸਟ ਬੰਗਾਲ, ਉੜੀਸਾ, ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ ਤੇ ਗੁਜਰਾਤ, ਇਹ ਸਾਰੇ ਰਾਜ ਹੀ ਗਰਮੀ ਦੇ ਮਹੀਨੇ ਦੇ ਵਿੱਚ ਲੂ ਦੀ ਚਪੇਟ ਦੇ ਵਿੱਚ ਜਾਂ ਕਹੀਏ ਹੀਟ ਵੇਵ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ। ਇੰਡੀਆ ਦੇ ਵਿੱਚ ਮਾਰਚ ਦੇ ਮਹੀਨੇ ਤੋਂ ਸ਼ੁਰੂ ਹੋ ਕੇ ਜੂਨ ਤੇ ਕਿਤੇ-ਕਿਤੇ ਜੁਲਾਈ ਤੱਕ ਵੀ ਹੀਟ ਵੇਵ ਜਾਂ ਕਹੀਏ ਲੂ ਚੱਲਦੀਆਂ ਰਹਿੰਦੀਆਂ ਨੇ। ਮੈਦਾਨੀ ਏਰੀਆ ਦੇ ਵਿੱਚ ਜਦੋਂ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਹੁੰਦਾ ਹੈ, ਕੋਸਟਲ ਏਰੀਆ ਦੇ ਵਿੱਚ ਜਦੋਂ ਤਾਪਮਾਨ ਸੈਂਤੀ ਡਿਗਰੀ ਸੈਲਸੀਅਸ ਹੁੰਦਾ ਹੈ ਤੇ ਪਹਾੜੀ ਇਲਾਕਿਆਂ ਦੇ ਵਿੱਚ ਜਦੋਂ ਤਾਪਮਾਨ ਤੀਹ ਡਿਗਰੀ ਸੈਲਸੀਅਸ ਹੁੰਦਾ ਹੈ ਤਾਂ ਇਸ ਨੂੰ ਹੀਟ ਵੇਵ ਮੰਨ ਲਿਆ ਜਾਂਦਾ ਹੈ। ਜੇਕਰ ਤਾਪਮਾਨ ਸੰਤਾਲੀ ਡਿਗਰੀ ਤੋਂ ਜ਼ਿਆਦਾ ਹੋ ਜਾਂਦਾ ਹੈ ਤਾਂ ਇਸ ਨੂੰ ਸੀਵੀਅਰ ਹੀਟ ਵੇਵ ਕਿਹਾ ਜਾਂਦਾ ਹੈ। ਇੰਡੀਆ ਦੇ ਮੌਸਮ ਵਿਭਾਗ ਵੱਲੋਂ ਸਵੀਡਨ ਦੇ institute of environment medicine the study ਦੇ ਮੁਤਾਬਕ ਹੀਟ ਵੇਵ ਲਗਾਤਾਰ ਦੋ ਦਿਨਾਂ ਤੱਕ ਬਣੀ ਰਹਿੰਦੀ ਹੈ ਤੇ ਇਹੀ ਹੀਟ ਵੇਵ ਦੇ ਵਿੱਚ ਮੌਤਾਂ ਦਾ ਜਿਹੜਾ ਵਾਧਾ ਹੈ ਉਹ ਚੌਦਾਂ ਪੁਆਇੰਟ ਸੱਤ ਪਰਸੈਂਟ ਤੱਕ ਹੋ ਜਾਂਦਾ ਹੈ। ਜਦੋਂ ਸਾਡਾ ਸਰੀਰ ਇੱਕ ਐਵਰੇਜ ਤਾਪਮਾਨ ਦੇ ਵਿੱਚੋਂ ਨਿਕਲ ਕੇ ਇੱਕਦਮ ਗਰਮ ਤਾਪਮਾਨ ਦੇ ਵਿੱਚ ਚਲਿਆ ਜਾਂਦਾ ਹੈ ਤਾਂ ਕਈ ਵਾਰ ਸਾਡਾ ਸਰੀਰ ਇਹ ਬਦਲਾਅ ਨੂੰ ਝੱਲ ਨਹੀਂ ਪਾਉਂਦਾ। ਇਸ ਕਾਰਨ ਉਲਟੀਆਂ, ਚੱਕਰ, ਥਕਾਵਟ, ਹੀਟ ਸਟ੍ਰੋਕ, ਸਰੀਰ ਦੇ ਵਿੱਚ ਪਾਣੀ ਦੀ ਕਮੀ ਅਤੇ ਹਾਈਪੋਥਰਮੀਆ ਹੋ ਸਕਦਾ ਹੈ ਤੇ ਇਸ ਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਬੁਖਾਰ ਚੜ੍ਹ ਜਾਂਦਾ ਹੈ ਤੇ ਕਈ ਵਾਰ ਤਾਂ ਉਹਨਾਂ ਦੀ ਮੌਤ ਵੀ ਹੋ ਜਾਂਦੀ ਹੈ। ਹੀਟ ਵੇਵ ਦੀ ਚਪੇਟ ਦੇ ਵਿੱਚ ਆਏ ਹੋਏ ਇਨਸਾਨ ਨੂੰ ਕਈ ਵਾਰ ਤਾਂ ਇਲਾਜ ਦਾ ਮੌਕਾ ਤੱਕ ਵੀ ਨਹੀਂ ਮਿਲ ਪਾਉਂਦਾ, ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਜਾਂਦੀ ਹੈ। ਜਿਨ੍ਹਾਂ ਨੂੰ ਦਿਲ ਦੀਆਂ ਬਿਮਾਰੀਆਂ ਨੇ, ਸਾਹ ਦੀਆਂ ਬਿਮਾਰੀਆਂ ਨੇ ਜਾਂ ਫਿਰ ਡਾਇਬੀਟੀਜ਼ ਜਾਂ ਕਹੀਏ ਸ਼ੂਗਰ ਹੈ, ਉਹਨਾਂ ਨੂੰ ਹੀਟ ਵੇਵ ਦਾ ਖਤਰਾ ਸਭ ਤੋਂ ਜ਼ਿਆਦਾ ਹੁੰਦਾ ਹੈ। ਪਿਛਲੇ ਕਈ ਸਾਲਾਂ ਦੇ ਵਿੱਚ ਪਾਇਆ ਗਿਆ ਹੈ ਕਿ ਗਰਮੀਆਂ ਦੇ ਵਿੱਚ ਆਮ ਦਿਨਾਂ ਦੇ ਮੁਕਾਬਲੇ ਜਿਸ ਦਿਨ ਗਰਮੀ ਬਹੁਤ ਜ਼ਿਆਦਾ ਹੁੰਦੀ ਸੀ ਜਾਂ ਕਹੀਏ ਜਿਸ ਦਿਨ ਹੀਟ ਵੇਵ ਚੱਲਦੀ ਹੁੰਦੀ ਸੀ, ਉਸ ਦਿਨ ਮੌਤਾਂ ਬਹੁਤ ਜ਼ਿਆਦਾ ਹੋ ਜਾਂਦੀਆਂ ਸਨ। ਜਿਵੇਂ ਕਿ ਵਾਰਾਣਸੀ ਦੇ ਵਿੱਚ ਹੀਟ ਵੇਵ ਦੇ ਦੌਰਾਨ ਅੱਠ ਪੁਆਇੰਟ ਇੱਕ ਪਰਸੈਂਟ ਮੌਤਾਂ ਜ਼ਿਆਦਾ ਹੋਈਆਂ, ਚੇਨਈ ਦੇ ਵਿੱਚ ਅੱਠ ਪਰਸੈਂਟ ਤੇ ਦਿੱਲੀ ਦੇ ਵਿੱਚ ਪੰਜ ਪੁਆਇੰਟ ਨੌ ਪਰਸੈਂਟ ਮੌਤਾਂ ਜ਼ਿਆਦਾ ਹੋਈਆਂ ਹੀਟ ਵੇਵ ਦੇ ਦੌਰਾਨ। ਇੰਡੀਆ ਦਾ ਜਿਹੜਾ ਐਵਰੇਜ ਟੈਂਪਰੇਚਰ ਹੈ ਉਹਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਜ਼ੀਰੋ ਪੁਆਇੰਟ ਸੱਤ ਸੈਲਸੀਅਸ ਡਿਗਰੀ ਦਾ ਵਾਧਾ ਹੋਇਆ ਹੈ। ਮਿਨਿਸਟਰੀ ਆਫ ਅਰਥ ਸਾਇੰਸ ਦੇ ਮੁਤਾਬਕ ਟੈਂਪਰੇਚਰ ਦੇ ਵਿੱਚ ਥੋੜਾ ਜਿਹਾ ਬਦਲਾਅ ਵੀ ਹੀਟ ਵੇਵ, ਹੜ੍ਹ ਜਾਂ ਹੋਰ ਕਈ ਵੱਡੀਆਂ ਮੁਸੀਬਤਾਂ ਨੂੰ ਲੈ ਕੇ ਆਉਂਦਾ ਹੈ। ਇੰਡੀਆ ਦੇ ਵਿੱਚ ਅਪ੍ਰੈਲ, ਮਈ, ਜੂਨ ਦੇ ਮਹੀਨੇ ਸਭ ਤੋਂ ਜ਼ਿਆਦਾ ਗਰਮ ਹੁੰਦੇ ਸਨ, ਪਰ ਪਿਛਲੇ ਕੁਝ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਮਾਰਚ ਦੇ ਵਿੱਚ ਵੀ ਇੰਡੀਆ ਦੇ ਅੰਦਰ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ। ਇਸ ਸਾਲ ਵੀ ਮਾਰਚ ਦੇ ਮਹੀਨੇ ਦੇ ਵਿੱਚ ਇੰਡੀਆ ਦੇ ਅੰਦਰ ਨਾਰਮਲ ਤੋਂ ਜ਼ਿਆਦਾ ਟੈਂਪਰੇਚਰ ਰਿਹਾ। ਪਿਛਲੇ ਸਾਲ I am D ਨੇ ਕਿਹਾ ਸੀ ਕਿ ਉੱਨੀ ਸੌ ਇੱਕ ਤੋਂ ਬਾਅਦ ਪਿਛਲੇ ਸਾਲ ਦਾ ਜਿਹੜਾ ਮਾਰਚ ਮਹੀਨਾ ਸੀ ਉਹ ਸਭ ਤੋਂ ਜ਼ਿਆਦਾ ਗਰਮ ਸੀ।
ਹਾਲ ਹੀ ਦੇ ਵਿੱਚ ਆਈ ਕੈਂਬਰਿਜ ਯੂਨੀਵਰਸਿਟੀ ਦੀ ਇੱਕ ਰਿਪੋਰਟ ਦੇ ਅਨੁਸਾਰ ਸਾਲ ਦੋ ਹਜ਼ਾਰ ਬਾਈ ਤੋਂ ਬਾਅਦ ਇੰਡੀਆ ਦੇ ਨੱਬੇ ਪਰਸੈਂਟ ਲੋਕਾਂ ਦੇ ਉੱਤੇ ਰੋਜੀ ਰੋਟੀ ਦਾ ਖਤਰਾ ਵੱਧ ਜਾਵੇਗਾ ਤੇ ਹੀਟ ਵੇਵ ਦੇ ਕਾਰਨ ਲੋਕਾਂ ਦੀਆਂ ਸਮੇਂ ਤੋਂ ਪਹਿਲਾਂ ਮੌਤਾਂ ਹੋਣ ਲੱਗ ਜਾਣਗੀਆਂ, ਕਿਉਂਕਿ ਇਸ ਸਟੱਡੀ ਦੇ ਮੁਤਾਬਕ ਦੋ ਹਜ਼ਾਰ ਪੰਜਾਹ ਤੱਕ ਇਹ ਹੀਟ ਵੇਵ ਦਾ ਜਿਹੜਾ ਅਸਰ ਹੈ ਉਹ ਹੁਣ ਦੇ ਨਾਲੋਂ ਬਹੁਤ ਜ਼ਿਆਦਾ ਵੱਧ ਚੁੱਕਿਆ ਹੋਵੇਗਾ ਤੇ ਇਹ ਇੰਨਾ ਜ਼ਿਆਦਾ ਵੱਧ ਚੁੱਕਿਆ ਹੋਵੇਗਾ ਕਿ ਇਸ ਨੂੰ ਇਨਸਾਨੀ ਸਰੀਰ ਝੱਲ ਨਹੀਂ ਸਕੇਗਾ। ਯੂਨੀਅਨ ਇੰਟਰਗਵਰਨਮੈਂਟਲ ਦਾ ਕਹਿਣਾ ਹੈ ਕਿ ਜਿੰਨਾ ਟੈਂਪਰੇਚਰ ਇੰਡੀਆ ਦੇ ਵਿੱਚ ਪਿਛਲੇ ਤੀਹ ਸਾਲਾਂ ਦੇ ਦੌਰਾਨ ਵਧਿਆ ਹੈ ਤੇ ਜੇਕਰ ਅਜਿਹਾ ਹੀ ਚੱਲਦਾ ਰਿਹਾ ਤਾਂ ਦੋ ਹਜ਼ਾਰ ਸੱਠ ਤੱਕ ਜਿਹੜੀਆਂ ਇਹ ਹੀਟ ਵੇਵ ਨੇ ਇਹਨਾਂ ਦਾ ਸਮਾਂ ਅਠਾਰਾਂ ਦਿਨ ਹੋਰ ਵੱਧ ਜਾਵੇਗਾ। ਪਿਛਲੇ ਸਾਲ ਯਾਨੀ ਕਿ ਸਾਲ ਦੋ ਹਜ਼ਾਰ ਤੇਈ ਹੁਣ ਤੱਕ ਦਾ ਦੁਨੀਆ ਦਾ ਸਭ ਤੋਂ ਜ਼ਿਆਦਾ ਗਰਮ ਸਾਲ ਰਿਹਾ ਸੀ। ਉੱਥੇ ਹੀ ਪਿਛਲੇ ਸੰਤਾਲੀ ਸਾਲਾਂ ਦੇ ਵਿੱਚ ਅਜਿਹਾ ਕੋਈ ਸਾਲ ਨਹੀਂ ਆਇਆ ਜਿਹੜਾ ਐਵਰੇਜ ਤੋਂ ਜ਼ਿਆਦਾ ਠੰਡਾ ਰਿਹਾ ਹੋਵੇ। ਇੰਡੀਆ ਦੇ ਵੀ ਅੱਜ ਦੇ ਇੱਕ ਸੌ ਬਾਈ ਸਾਲਾਂ ਦੇ ਇਤਿਹਾਸ ਦੇ ਵਿੱਚ ਜਦੋਂ ਤੋਂ ਟੈਂਪਰੇਚਰ ਨੋਟ ਕਰਨਾ ਸ਼ੁਰੂ ਕੀਤਾ ਗਿਆ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਸਾਲ ਦੋ ਹਜ਼ਾਰ ਤੇਈ ਹੀ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਗਰਮ ਸਾਲ ਰਿਹਾ ਹੈ। ਇਸ ਤੋਂ ਪਹਿਲਾਂ ਸਾਲ ਦੋ ਹਜ਼ਾਰ ਸੋਲਾਂ ਸਭ ਤੋਂ ਜ਼ਿਆਦਾ ਗਰਮ ਸਾਲ ਸੀ ਇੰਡੀਆ ਦਾ। I M D ਦਾ ਕਹਿਣਾ ਹੈ ਕਿ ਇੰਡੀਆ ਦੇ ਵਿੱਚ ਅਪ੍ਰੈਲ, ਮਈ, ਜੂਨ ਦੇ ਵਿੱਚ ਨਾਰਮਲ ਤੋਂ ਜ਼ਿਆਦਾ ਟੈਂਪਰੇਚਰ ਰਹੇਗਾ ਤੇ ਇਹ ਟੈਂਪਰੇਚਰ ਦਿਨ ਪੋ ਦਿਨ ਬਹੁਤ ਜ਼ਿਆਦਾ ਉੱਪਰ ਥੱਲੇ ਹੁੰਦਾ ਰਹੇਗਾ, ਜਿਹੜੇ ਕਿ ਬਿਲਕੁਲ ਵੀ ਵਧੀਆ ਸੰਕੇਤ ਨਹੀਂ ਹਨ। ਇਸ ਤੋਂ ਪਹਿਲਾਂ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਗਰਮੀ ਨੇ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਦੇ ਵਿੱਚ ਸਾਰੇ ਰਿਕਾਰਡ ਤੋੜ ਦਿੱਤੇ ਸਨ। ਸਤਾਈ ਅਪ੍ਰੈਲ ਦੋ ਹਜ਼ਾਰ ਬਾਈ ਦੇ ਦਿਨ ਪ੍ਰਯਾਗਰਾਜ ਦੇ ਵਿੱਚ ਟੈਂਪਰੇਚਰ ਪੰਤਾਲੀ ਪੁਆਇੰਟ ਨੌਂ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੀ। ਇਸ ਤੋਂ ਇੱਕ ਦਿਨ ਪਹਿਲਾਂ ਟੈਂਪਰੇਚਰ ਰਾਜਸਥਾਨ ਦੇ ਬਾਰਮਾਰ ਦੇ ਵਿੱਚ ਪੰਤਾਲੀ ਪੁਆਇੰਟ ਇੱਕ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੀ ਤੇ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਰਾਜਸਥਾਨ ਦੇ ਚੁਰੂ ਦੇ ਵਿੱਚ ਟੈਂਪਰੇਚਰ ਪੰਜਾਹ ਪੁਆਇੰਟ ਅੱਠ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੀ। ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਰਾਜਸਥਾਨ ਦੇ ਫਲੋਦੀ ਦੇ ਵਿੱਚ ਟੈਂਪਰੇਚਰ ਇਕਵੰਜਾ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੀ। ਸਾਡਾ ਸਰੀਰ ਚਾਲੀ ਡਿਗਰੀ ਤੋਂ ਜ਼ਿਆਦਾ ਦੀ ਗਰਮੀ ਦੇ ਵਿੱਚ ਕਾਫੀ ਜ਼ਿਆਦਾ ਅਸਹਿਜ ਮਹਿਸੂਸ ਕਰਨ ਲੱਗ ਜਾਂਦਾ ਹੈ ਤੇ ਪੰਜਾਹ ਡਿਗਰੀ ਤੋਂ ਬਾਅਦ ਤਾਂ ਇਨਸਾਨੀ ਸਰੀਰ ਦੇ ਕਈ ਅੰਗ ਕੰਮ ਕਰਨਾ ਹੀ ਬੰਦ ਕਰ ਦਿੰਦੇ ਨੇ। ਪੂਰੇ ਇੰਡੀਆ ਦੇ ਵਿੱਚ ਕੁਝ ਕੁ ਰਾਜਾਂ ਨੂੰ ਛੱਡ ਦਈਏ ਤਾਂ ਚਾਲੀ ਡਿਗਰੀ ਦਾ ਟੈਂਪਰੇਚਰ ਅੱਜ ਕੱਲ੍ਹ ਆਮ ਹੋ ਗਿਆ ਹੈ, ਚਾਹੇ ਵੈਸਟ ਬੰਗਾਲ ਹੋਵੇ, ਆਂਧਰਾ ਪ੍ਰਦੇਸ਼ ਜਾਂ ਫਿਰ ਉੜੀਸਾ, ਗੁਜਰਾਤ, ਯੂਪੀ, ਬਿਹਾਰ, ਹਰ ਜਗ੍ਹਾ ਤੇ ਹੀ ਹੀਟ ਵੇਵ ਦਾ ਅਸਰ ਦੇਖਿਆ ਜਾ ਰਿਹਾ ਹੈ। ਪਿਛਲੇ ਪੰਜਾਹ ਸਾਲਾਂ ਦੇ ਵਿੱਚ ਧਰਤੀ ਦਾ ਤਾਪਮਾਨ ਇੰਨਾ ਜ਼ਿਆਦਾ ਵੱਧ ਗਿਆ ਜਿੰਨਾ ਕਿ ਪਿਛਲੇ ਦੋ ਹਜ਼ਾਰ ਸਾਲਾਂ ਤੋਂ ਨਹੀਂ ਵਧਿਆ ਸੀ। ਅਠਾਰਾਂ ਸੌ ਪੰਜਾਹ ਤੋਂ ਬਾਅਦ ਧਰਤੀ ਦਾ ਤਾਪਮਾਨ ਹਰ ਦਸ ਸਾਲਾਂ ਦੇ ਬਾਅਦ ਜ਼ੀਰੋ ਪੁਆਇੰਟ ਜ਼ੀਰੋ ਛੇ ਡਿਗਰੀ ਸੈਲਸੀਅਸ ਵੱਧ ਜਾਂਦਾ ਹੈ। ਇੰਨੀ ਜ਼ਿਆਦਾ ਗਰਮੀ ਹੁਣ ਆਮ ਗੱਲ ਹੋ ਗਈ ਹੈ। ਇਤਿਹਾਸ ਦੇ ਸਭ ਤੋਂ ਜ਼ਿਆਦਾ ਗਰਮ ਸਾਲ ਪਿਛਲੇ ਦਹਾਕੇ ਦੇ ਵਿੱਚ ਹੀ ਹੋਏ ਨੇ, ਯਾਨੀ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਹੀ ਹੋਏ ਨੇ। ਪਰ ਹੀਟ ਵੇਵ ਦਾ ਜਿਹੜਾ ਪ੍ਰਭਾਵ ਹੁੰਦਾ ਹੈ ਉਹ ਆਮ ਇਨਸਾਨਾਂ ਦੇ ਨਾਲੋਂ ਸਭ ਤੋਂ ਜ਼ਿਆਦਾ ਅਸਰ ਪਾਉਂਦਾ ਹੈ ਗਰੀਬ ਵਰਗ ਦੇ ਉੱਪਰ ਤੇ ਜੀਵ ਜੰਤੂਆਂ ਦੇ ਉੱਤੇ। ਗਰੀਬ ਲੋਕ ਜਿਨ੍ਹਾਂ ਕੋਲ ਰਹਿਣ ਲਈ ਘਰ ਨਹੀਂ, ਪੱਖਾ ਨਹੀਂ, ਏਸੀ ਨਹੀਂ, ਇਸ ਦੇ ਨਾਲ ਨਾਲ ਇਹ ਹੀਟ ਵੇਵ ਦਾ ਐਗਰੀਕਲਚਰ ਜਾਂ ਕਹੀਏ ਖੇਤੀਬਾੜੀ ਦੇ ਉੱਪਰ ਵੀ ਬਹੁਤ ਜ਼ਿਆਦਾ ਬੁਰਾ ਅਸਰ ਪੈਂਦਾ ਹੈ, ਕਿਉਂਕਿ ਹੀਟ ਵੇਵ ਦੇ ਕਾਰਨ ਪਾਣੀ ਦੀ ਖਪਤ ਵੱਧ ਜਾਂਦੀ ਹੈ ਤੇ ਫਸਲਾਂ ਦੀ ਕੁਆਲਿਟੀ ਖਰਾਬ ਹੋ ਜਾਂਦੀ ਹੈ। ਤੇ ਜਿਹੜੇ ਘਰਾਂ ਦੇ ਵਿੱਚ ਦੁੱਧ ਦੇ ਲਈ ਪਸ਼ੂ ਰੱਖੇ ਹੁੰਦੇ ਨੇ ਉਹਨਾਂ ਦੇ ਉੱਪਰ ਵੀ ਹੀਟ ਵੇਵ ਦਾ ਬਹੁਤ ਜ਼ਿਆਦਾ ਅਸਰ ਪੈਂਦਾ ਹੈ, ਉਹ ਦੁੱਧ ਘਟ ਜਾਂਦੇ ਨੇ। ਕਿਸੇ ਵੀ ਦੇਸ਼ ਦੀ ਇਕਨੋਮੀ ਦੇ ਉੱਤੇ ਵੀ ਹੀਟ ਵੇਵ ਦਾ ਬਹੁਤ ਜ਼ਿਆਦਾ ਅਸਰ ਪੈਂਦਾ ਹੈ, ਕਿਉਂਕਿ ਇੰਨੀ ਜ਼ਿਆਦਾ ਗਰਮੀ ਦੇ ਵਿੱਚ ਕਿਸੇ ਵੀ ਵਰਕਰ ਦਾ ਕੰਮ ਕਰਨਾ, ਲਗਾਤਾਰ ਕੰਮ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਸਮਝਾਉਂਗਾ ਕਿ ਹੀਟ ਵੇਵ ਦੀ ਸਮੱਸਿਆ ਕਿੰਨੀ ਜ਼ਿਆਦਾ ਖਤਰਨਾਕ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਦੇਸ਼ ਦੇ ਮਿਡਲ ਕਲਾਸ, ਗਰੀਬ ਤੇ ਮਜ਼ਦੂਰ ਲੋਕਾਂ ਤੋਂ, ਉਹਨਾਂ ਦੇ ਉੱਪਰ ਹੀਟ ਵੇਵ ਦਾ ਅਸਰ ਕਿਵੇਂ ਪੈਂਦਾ ਹੈ। ਦਿੱਲੀ ਤੇ ਮੁੰਬਈ ਵਰਗੇ ਸ਼ਹਿਰਾਂ ਦੇ ਵਿੱਚ ਬਿਨਾਂ ਤੁਸੀਂ ਏਸੀ, ਪੱਖੇ ਜਾਂ ਕੂਲਰ ਤੋਂ ਇੱਕ ਸੈਕਿੰਡ ਤੱਕ ਨਹੀਂ ਰਹਿ ਸਕਦੇ, ਪਰ ਇਹ ਜਿਹੜੇ ਗਰੀਬ ਮਜ਼ਦੂਰ ਹੁੰਦੇ ਨੇ ਇਹ ਸਾਲ ਦੇ ਬਾਰਾਂ ਮਹੀਨੇ ਇਸ ਤਰ੍ਹਾਂ ਹੀ ਗੁਜ਼ਾਰਦੇ ਨੇ। ਇੰਡੀਪੈਂਡੈਂਟ ਐਕਸਪਰਟ ਦੇ ਮੁਤਾਬਕ ਦਿੱਲੀ ਦੇ ਵਿੱਚ ਤਕਰੀਬਨ ਸਵਾ ਦੋ ਲੱਖ ਲੋਕ ਬੇਘਰ ਨੇ, ਜਿਨ੍ਹਾਂ ਦੇ ਵਿੱਚ ਔਰਤਾਂ, ਬੱਚੇ, ਟਰਾਂਸਜੈਂਡਰ, ਵਿਧਵਾ ਔਰਤਾਂ, ਬਜ਼ੁਰਗ ਤੇ ਹੋਰ ਵੀ ਕਈ ਤਰ੍ਹਾਂ ਦੇ ਲੋਕ ਸ਼ਾਮਲ ਨੇ। D U S I B ਨੇ ਇੱਕ ਸੌ ਪਚਾਨਵੇਂ ਸ਼ੈਲਟਰ ਬਣਾਏ ਨੇ ਇਹਨਾਂ ਗਰੀਬ ਲੋਕਾਂ ਦੇ ਰਹਿਣ ਦੇ ਲਈ, ਜਿਨ੍ਹਾਂ ਦੇ ਵਿੱਚ ਸੋਲਾਂ ਹਜ਼ਾਰ ਛੇ ਸੌ ਪਝੱਤਰ ਬਿਸਤਰੇ ਹਨ। ਪਰ ਜਿੱਥੇ ਸਵਾ ਦੋ ਲੱਖ ਲੋਕ ਬੇਘਰ ਹੋਣ, ਉੱਥੇ ਸੋਲਾਂ ਹਜ਼ਾਰ ਬਿਸਤਰੇ ਕੀ ਕਰਨਗੇ? ਇਸ ਕਰਕੇ ਇਹ ਬਾਨਵੇਂ ਪਰਸੈਂਟ ਲੋਕ ਅਜਿਹੇ ਹੁੰਦੇ ਨੇ ਜਿਹੜੇ ਬੇਘਰ ਹੁੰਦੇ ਨੇ ਤੇ ਇਹਨਾਂ ਦੇ ਕੋਲ ਕੋਈ ਵੀ ਸੁੱਖ ਸਹੂਲਤ ਨਹੀਂ ਹੁੰਦੀ ਹੈ। ਦਿੱਲੀ ਦੇ ਵਿੱਚ ਚਾਰ ਹਜ਼ਾਰ ਚਾਰ ਸੌ ਚੌਵੀ ਮੌਤਾਂ ਇਹਨਾਂ ਅਣਪਛਾਤੇ ਜਾਂ ਕਹੀਏ ਬੇਘਰ ਲੋਕਾਂ ਦੀਆਂ ਹੋਈਆਂ ਨੇ ਗਰਮੀ ਦੇ ਦੌਰਾਨ ਪਿਛਲੇ ਪੰਜਾਂ ਸਾਲਾਂ ਦੇ ਵਿੱਚ। ਇੱਥੋਂ ਹੀਟ ਵੇਵ ਦਾ ਪ੍ਰਭਾਵ ਇਨਸਾਨੀ ਸਰੀਰ ਦੇ ਉੱਪਰ ਸਾਫ਼ ਪਤਾ ਚੱਲਦਾ ਹੈ ਕਿ ਕਿਵੇਂ ਬੇਘਰ ਲੋਕਾਂ ਦੇ ਲਈ ਕਿੰਨੀ ਜ਼ਿਆਦਾ ਖਤਰਨਾਕ ਹੈ। H L R N ਦੀ ਰਿਸਰਚ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਨੜਿਨਵੇਂ ਪਰਸੈਂਟ ਲੋਕ ਜਿਹੜੇ ਸੜਕਾਂ ਦੇ ਉੱਪਰ ਰਹਿੰਦੇ ਨੇ, ਉਹਨਾਂ ਨੂੰ ਹੀਟ ਵੇਵ ਦੇ ਕਾਰਨ ਰਾਤ ਨੂੰ ਪ੍ਰੋਪਰ ਨੀਂਦ ਤੱਕ ਵੀ ਨਹੀਂ ਆਉਂਦੀ। ਤੇ ਜਿਵੇਂ ਜਿਵੇਂ ਗਰਮੀ ਵੱਧਦੀ ਹੈ, ਜਿਹੜੇ ਇਹ ਬੇਘਰ ਲੋਕ ਹੁੰਦੇ ਨੇ, ਇਹਨਾਂ ਦੇ ਲਈ ਖਾਣੇ ਪਾਣੀ ਦੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖਣਾ ਵੀ ਔਖਾ ਹੋ ਜਾਂਦਾ ਹੈ, ਕਿਉਂਕਿ ਇਹਨਾਂ ਦੇ ਕੋਲ ਆਪਣੀਆਂ ਸਬਜ਼ੀਆਂ ਨੂੰ ਗਰਮੀ ਤੋਂ ਬਚਾਉਣ ਦੇ ਲਈ ਕੋਈ ਫਰਿੱਜ ਤੱਕ ਵੀ ਨਹੀਂ ਹੁੰਦੇ। ਹੀਟ ਵੇਵ ਤੋਂ ਬਚਣ ਦੇ ਲਈ ਸਾਫ਼ ਪਾਣੀ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਇਹਨਾਂ ਪਚਾਨਵੇਂ ਪੁਆਇੰਟ ਇੱਕ ਪਰਸੈਂਟ ਲੋਕਾਂ ਦੇ ਕੋਲ ਪੀਣ ਦੇ ਲਈ ਸਾਫ਼ ਪਾਣੀ ਤੱਕ ਵੀ ਨਹੀਂ ਹੁੰਦਾ। ਇਸ ਤੋਂ ਬਾਅਦ ਹੀਟ ਵੇਵ ਦਾ ਅਸਰ ਪੈਂਦਾ ਹੈ ਜੀ ਖੇਤੀ ਦੇ ਉੱਪਰ। ਅਸੀਂ ਦੇਖਿਆ ਹੀ ਹੈ ਕਿ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਕਣਕ ਦੇ ਐਕਸਪੋਰਟ ਦੇ ਉੱਤੇ ਇੰਡੀਆ ਦੀ ਸਰਕਾਰ ਨੇ ਬੈਨ ਲਗਾ ਦਿੱਤਾ ਸੀ, ਕਿਉਂਕਿ ਉਸ ਸਾਲ ਵੀ ਗਰਮੀ ਇੰਨੀ ਜ਼ਿਆਦਾ ਪਈ ਸੀ ਜਿਸ ਦੇ ਕਾਰਨ ਇੰਡੀਆ ਦੇ ਵਿੱਚ ਕਣਕ ਦੀ ਪੈਦਾਵਾਰ ਦੇ ਉੱਤੇ ਬਹੁਤ ਜ਼ਿਆਦਾ ਅਸਰ ਪਿਆ ਸੀ। ਇਸ ਕਾਰਨ ਉਸ ਸਮੇਂ ਦੇਸ਼ ਦੇ ਵਿੱਚ ਫੂਡ ਸਿਕਿਉਰਿਟੀ ਦਾ ਖਤਰਾ ਆ ਗਿਆ ਸੀ। ਹੀਟ ਵੇਵ ਦੇ ਕਾਰਨ ਫਸਲਾਂ ਮੁਰਝਾ ਜਾਂਦੀਆਂ ਨੇ, ਦਾਲਿਆਂ ਦੀ ਕੁਆਲਿਟੀ ਖਰਾਬ ਹੋ ਜਾਂਦੀ ਹੈ। ਜ਼ਿਆਦਾ ਹੀਟ ਦੇ ਕਾਰਨ ਪੌਦੇ ਆਪਣਾ ਖਾਣਾ ਬਣਾ ਨਹੀਂ ਪਾਉਂਦੇ, ਜਿਸ ਦੇ ਕਾਰਨ ਖੜੀ ਦੀ ਖੜੀ ਪੂਰੀ ਫਸਲ ਤਬਾਹ ਹੋ ਜਾਂਦੀ ਹੈ। ਕਣਕ ਉਗਾਉਣ ਦੇ ਵਿੱਚ ਇੰਡੀਆ ਪੂਰੀ ਦੁਨੀਆ ਦੇ ਵਿੱਚੋਂ ਦੂਜੇ ਨੰਬਰ ਤੇ ਆਉਂਦਾ ਹੈ, ਪਰ ਹੀਟ ਵੇਵ ਦੇ ਕਾਰਨ ਹੁਣ ਕਣਕ ਦੀ ਫਸਲ ਦੇ ਉੱਪਰ ਵੀ ਇਸ ਦਾ ਅਸਰ ਸਾਫ਼-ਸਾਫ਼ ਦਿਸ ਰਿਹਾ ਹੈ। ਇੰਡੀਆ ਦੇ ਵਿੱਚ ਕਣਕ ਦੀ ਪੈਦਾਵਾਰ ਦੇ ਵਿੱਚ ਦਸ ਤੋਂ ਲੈ ਕੇ ਪੰਦਰਾਂ ਪਰਸੈਂਟ ਦੀ ਕਮੀ ਆਈ ਹੈ। ਕਣਕ ਹੀ ਨਹੀਂ ਬਲਕਿ ਝੋਨਾ ਜਾਂ ਕਹੀਏ ਚੌਲਾਂ ਦੀ ਪੈਦਾਵਾਰ ਦੇ ਉੱਪਰ ਵੀ ਹੀਟ ਵੇਵ ਦਾ ਬਹੁਤ ਜ਼ਿਆਦਾ ਅਸਰ ਪਿਆ ਹੈ। ਜਿੰਨੀ ਜ਼ਿਆਦਾ ਗਰਮੀ ਹੋਵੇਗੀ, ਉਨੀ ਹੀ ਜ਼ਿਆਦਾ ਸਾਨੂੰ ਬਿਜਲੀ ਦੀ ਜ਼ਰੂਰਤ ਹੋਵੇਗੀ ਤੇ ਉਨੀ ਹੀ ਜ਼ਿਆਦਾ ਸਾਡੀ ਇਲੈਕਟ੍ਰਿਸਿਟੀ ਲੱਗੇਗੀ, ਤੇ ਵੱਧਦੀ ਗਰਮੀ ਦੇ ਕਾਰਨ ਇਹਨਾਂ ਦੀ ਖਪਤ ਵੀ ਵੱਧਦੀ ਹੈ। ਵਰਲਡ ਬੈਂਕ ਨੇ ਇੱਕ ਅੰਦਾਜ਼ਾ ਲਗਾਇਆ ਹੈ ਕਿ ਇੰਡੀਆ ਉਹਨਾਂ ਦੇਸ਼ਾਂ ਦੀ ਲਿਸਟ ਦੇ ਵਿੱਚ ਸ਼ਾਮਲ ਹੋ ਸਕਦਾ ਹੈ ਜਿੱਥੇ ਹੀਟ ਵੇਵ ਇੰਨੀ ਜ਼ਿਆਦਾ ਚੱਲੇਗੀ ਜਿਹੜੀ ਇਨਸਾਨੀ ਸਰੀਰ ਤੋਂ ਪਰੇ ਹੋਵੇ ਜਾਂ ਇਨਸਾਨੀ ਸਰੀਰ ਉਸ ਨੂੰ ਝੱਲ ਨਹੀਂ ਸਕੇਗਾ। ਤੇ ਹੀਟ ਵੇਵ ਤੋਂ ਬਚਣ ਦੇ ਲਈ ਐਕਸਪਰਟ ਬਾਰ-ਬਾਰ ਇਹੀ ਚੀਜ਼ ਕਹਿੰਦੇ ਨੇ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਦਰਖਤ ਲਗਾਓ, ਆਪਣੇ ਘਰਾਂ ਨੂੰ ਇਸ ਤਰ੍ਹਾਂ ਦੇ ਨਾਲ ਬਣਾਓ ਕਿ ਉਹਨਾਂ ਦੇ ਆਲੇ ਦੁਆਲੇ ਹਰਿਆਲੀ ਹੋਵੇ ਤੇ ਤੁਹਾਡੇ ਘਰ ਹਵਾਦਾਰ ਹੋਣ। ਜਾਪਾਨ, ਨੀਦਰਲੈਂਡ, ਆਸਟ੍ਰੇਲੀਆ ਤੇ ਕੈਨੇਡਾ ਵਰਗੇ ਦੇਸ਼ਾਂ ਨੇ ਇਹਨਾਂ ਚੀਜ਼ਾਂ ਦੇ ਉੱਪਰ ਕੰਮ ਕਰਨਾ ਸ਼ੁਰੂ ਵੀ ਕਰ ਦਿੱਤਾ ਹੈ ਤੇ ਉੱਥੇ ਹੀਟ ਵੇਵ ਦੇ ਪ੍ਰਭਾਵ ਦੇ ਵਿੱਚ ਵੀ ਕਮੀ ਆਉਣੀ ਸ਼ੁਰੂ ਹੋ ਗਈ ਹੈ। ਇਸ ਕਰਕੇ ਆਪਾਂ ਇੰਡੀਆ ਦੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਅਪਲਾਈ ਕਰਕੇ ਹੀਟ ਵੇਵ ਤੋਂ ਬਚ ਸਕਦੇ ਹਾਂ। ਇਸ ਜੀ ਗਰਮੀ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ ਕਿ ਇਸ ਸਾਲ ਕਿਉਂ ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ, ਕਿਉਂ ਹੀਟ ਵੇਵ ਆ ਰਹੀਆਂ ਨੇ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।